ਜਿਵੇਂ ਕਿ ਹੁਣ ਕੁਝ ਦਿਨ ਪਹਿਲਾਂ ਗਿਆਨੀ ਕੁਲਦੀਪ ਸਿੰਘ ਜੀ ਦੀ ਗੜਗੱਜ ਹੋਰਾਂ ਦੀ ਨਿਯੁਕਤੀ ਜਿਹੜੀ ਆ, ਉਹ ਪਹਿਲਾਂ ਸ਼੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਤੇ ਉਸ ਤੋਂ ਬਾਅਦ ਸ਼ਾਮ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਵਿਖੇ ਕੀਤੀ ਗਈ ਸੀ। ਉਹਦੇ ਸਬੰਧ ਦੇ ਵਿੱਚ ਕੁਝ ਕੁ ਧਿਰਾਂ ਵੱਲੋਂ ਇੱਕ ਸਾਂਝਾ ਇਕੱਠ ਰੱਖਿਆ ਗਿਆ, ਜਿਹਦੇ ਵਿੱਚ ਉਹਨਾਂ ਨੇ ਜਥੇਦਾਰਾਂ ਦੀ ਨਿਯੁਕਤੀ ਦੇ ਉੱਪਰ ਜਿਹੜੇ ਆ ਉਹ ਸਵਾਲ ਕੀਤੇ ਆ। ਤੇ ਮੈਂ ਇਸ ਨੂੰ ਇਸ ਤਰ੍ਹਾਂ ਸਮਝਦਾ ਵੀ ਉਹ ਕਰਨੇ ਵੀ ਚਾਹੀਦੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਸਭ ਤੋਂ ਪਹਿਲੀ ਚੀਜ਼ ਇੱਥੇ ਇਹ ਕਰਨ ਵਾਲੀ ਆ ਵੀ ਕੀ ਜਿਹੜੇ ਲੋਕ ਉਸ ਇਕੱਠ ਨੂੰ ਕਰ ਰਹੇ ਆ ਉਹ ਸੁਹਿਰਦ ਆ? ਕੀ ਜਿਹੜੇ ਲੋਕ ਉਸ ਇਕੱਠ ਨੂੰ ਜਿਹੜਾ ਵਾ ਉਹ ਬੁਲਾ ਰਹੇ ਆ, ਉਹਨਾਂ ਨੇ ਅੱਜ ਤੱਕ ਇਸ ਚੀਜ਼ ਦਾ ਕਦੀ ਵਿਰੋਧ ਕੀਤਾ ਹੋਵੇ ਵੀ ਜਿਹੜੇ ਪਹਿਲੇ ਜਥੇਦਾਰ ਆ ਜਿਨ੍ਹਾਂ ਦੀ ਨਿਯੁਕਤੀ ਜਿਹੜੀ ਆ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕੀਤੀ ਗਈ, ਉਹਨਾਂ ਦਾ ਵਿਧੀ ਵਿਧਾਨ ਕੀ ਆ, ਉਹਨਾਂ ਦਾ ਵਿਧੀ ਵਿਧਾਨ ਬਣਨਾ ਚਾਹੀਦਾ? ਕੀ ਉਹਨਾਂ ਨੇ ਕਦੀ ਇਸ ਗੱਲ ਤੇ ਪਹਿਲਾਂ ਵੀ ਪਹਿਰਾ ਦਿੱਤਾ ਸੀ? ਅੱਜ ਦੇ ਸਮੇਂ ਦੇ ਵਿੱਚ ਇਦਾਂ ਦਾ ਜਿਹੜਾ ਨੈਰੇਟਿਵ ਆ ਉਹ ਕਿਉਂ ਕ੍ਰੀਏਟ ਕੀਤਾ ਜਾ ਰਿਹਾ? ਵੇਖੋ ਜੀ, ਵਿਧਾਨ ਬਣਨਾ ਚਾਹੀਦਾ। ਹਾਲਾਂਕਿ ਇਹ ਗੱਲਾਂ ਅਸੀਂ ਬਹੁਤ ਲੰਬਾ ਟਾਈਮ ਪਹਿਲਾਂ ਤੋਂ ਕਹਿੰਦੇ ਆਏ ਆ ਭਾਈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਦੋਂ ਨਿਯੁਕਤ ਕੀਤਾ ਜਾਂਦਾ ਹੈ ਤੇ ਉਹਦਾ ਵਿਧੀ ਵਿਧਾਨ ਜਿਹੜਾ ਉਹ ਬਣਨਾ ਚਾਹੀਦਾ ਹੈ। ਇਹ ਚੀਜ਼ ਅੱਜ ਦੀ ਨਹੀਂ, ਬਹੁਤ ਪੁਰਾਣੀ ਹੈ, ਪਰ ਅੱਜ ਕਿਉਂ ਕੀਤਾ ਜਾ ਰਿਹਾ? ਜਦੋਂ ਪਹਿਲੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ, ਜਦੋਂ ਉਹਨਾਂ ਨੂੰ ਲਗਾਇਆ ਗਿਆ, ਉਹਨਾਂ ਨੂੰ ਕਿਹੜੇ ਵਿਧੀ ਵਿਧਾਨ ਤਹਿਤ ਲਗਾਇਆ ਗਿਆ? ਕੀ ਇਸ ਗੱਲ ਦੀ ਭੁੱਲ ਹੈ ਅੱਜ ਤੱਕ ਕਿਸੇ ਨੂੰ? ਗਿਆਨੀ ਰਘਬੀਰ ਸਿੰਘ ਨੂੰ ਕਿਸ ਕਮੇਟੀ ਨੇ ਨਿਯੁਕਤ ਕੀਤਾ ਸੀ? ਗਿਆਨੀ ਰਘਬੀਰ ਸਿੰਘ ਜੀ ਨੂੰ ਕਿਸ ਤਰ੍ਹਾਂ ਨਿਯੁਕਤ ਕੀਤਾ ਸੀ? ਕੀ ਇਸ ਗੱਲ ਦਾ ਨਹੀਂ ਪਤਾ ਕਿਸੇ ਨੂੰ? ਜਦੋਂ ਗਿਆਨੀ ਗੁਰਬਚਨ ਸਿੰਘ ਨੂੰ ਜਥੇਦਾਰੀ ਦੇ ਪਦ ਤੋਂ ਉਤਾਰਿਆ ਗਿਆ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਲੈ ਕੇ ਆਏ, ਕੀ ਇਸ ਗੱਲ ਦਾ ਨਹੀਂ ਕਿਸੇ ਨੂੰ ਪਤਾ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਕਿਵੇਂ ਆਏ ਨੇ, ਕਿਵੇਂ ਕਿਵੇਂ ਆਣ ਕੇ ਉਹ ਜਥੇਦਾਰ ਬਣੇ ਨੇ? ਹੈਰਾਨ ਹੋਇਆ ਵੀ ਥੋੜੇ ਦਿਨ ਪਹਿਲਾਂ ਇੱਕ ਪ੍ਰਚਾਰਕ ਸਾਹਿਬਾਨ ਬੰਗਲਾ ਸਾਹਿਬ ਦੀ ਮੰਜੀ ਸਾਹਿਬ ਦੀ ਸਟੇਜ ਤੋਂ ਕਥਾ ਕਰ ਰਹੇ ਨੇ। ਉਹ ਸ਼ਰੇਆਮ ਆਪਣੀ ਕਥਾ ਦੇ ਵਿੱਚ ਸਿੱਖ ਰਹਿਤ ਮਰਿਆਦਾ ਨੂੰ ਚੈਲੰਜ ਕਰ ਰਹੇ ਨੇ, ਸਿੱਖ ਰਹਿਤ ਮਰਿਆਦਾ ਨੂੰ ਚੈਲੰਜ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹ ਸਿੱਖ ਰਹਿਤ ਮਰਿਆਦਾ ਨੂੰ ਇੱਕ ਖਰੜਾ ਦੱਸ ਰਹੇ ਨੇ, ਖਰੜਾ। ਕੀ ਸ਼੍ਰੋਮਣੀ ਕਮੇਟੀ ਨੂੰ ਵੀ ਇਸ ਗੱਲ ਵੱਲ ਧਿਆਨ ਦੇਣ ਦੀ ਨਹੀਂ ਲੋੜ ਵੀ ਜਿਹੜੇ ਪ੍ਰਚਾਰਕ ਸਿੱਖ ਰਹਿਤ ਮਰਿਆਦਾ ਨੂੰ ਭਾਈ ਸਮਰਪਿਤ ਨਹੀਂ, ਉਹਨਾਂ ਨੂੰ ਅਸੀਂ ਇੱਥੇ ਟਾਈਮ ਨਹੀਂ ਦੇਣਾ? ਸ਼੍ਰੋਮਣੀ ਕਮੇਟੀ ਖੁਦ ਸਿੱਖ ਰਹਿਤ ਮਰਿਆਦਾ ਛਾਪ ਰਹੀ ਹੈ, ਸ਼੍ਰੋਮਣੀ ਕਮੇਟੀ ਖੁਦ ਸਿੱਖ ਰਹਿਤ ਮਰਿਆਦਾ ਨੂੰ ਛਾਪ ਕੇ ਵੰਡ ਰਹੀ ਹੈ, ਫਿਰ ਸ਼੍ਰੋਮਣੀ ਕਮੇਟੀ ਸਿੱਖ ਰਹਿਤ ਮਰਿਆਦਾ ਦੇ ਉੱਪਰ ਪਹਿਰਾ ਕਿਉਂ ਨਹੀਂ ਦੇ ਰਹੀ? ਜਿਹੜੇ ਪ੍ਰਚਾਰਕ ਉਹਨਾਂ ਦੀ ਸਟੇਜ ਤੇ ਬਹਿ ਕੇ ਉਸ ਉਹਨਾਂ ਦੀ ਹੀ ਸਿੱਖ ਰਹਿਤ ਮਰਿਆਦਾ ਜਿਹੜੀ ਅਕਾਲ ਤਖਤ ਸਾਹਿਬ ਦੇ ਵੱਲੋਂ ਛਾਪੀ ਜਾਂਦੀ ਹੈ, ਅਕਾਲ ਤਖਤ ਸਾਹਿਬ ਦੇ ਵੱਲੋਂ ਪ੍ਰਵਾਨਿਤ, ਤੇ ਉਸ ਨੂੰ ਖਰੜਾ ਦੱਸ ਰਿਹਾ, ਕਿ ਉਹਨਾਂ ਨੂੰ ਵੀ ਉਸ ਤੇ ਕਾਰਵਾਈ ਨਹੀਂ ਕਰਨੀ ਚਾਹੀਦੀ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਦੋ ਗੱਲਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਹੁਣ ਜਿਹੜਾ ਮਾਹੌਲ ਇਸ ਵਕਤ ਪੰਜਾਬ ਦੇ ਵਿੱਚ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਲੈ ਕੇ ਚੱਲ ਰਿਹਾ, ਉਹਦੇ ਬਾਰੇ ਬਹੁਤ ਸਾਰੀਆਂ ਟਿੱਪਣੀਆਂ ਤੁਹਾਨੂੰ ਸੋਸ਼ਲ ਮੀਡੀਆ ਤੇ ਜਾਂ ਬਹੁਤ ਸਾਰੀਆਂ ਟਿੱਪਣੀਆਂ ਤੁਹਾਨੂੰ ਇੰਟਰਨੈਟ, ਫੇਸਬੁੱਕ ਤੇ ਮਿਲ ਜਾਣਗੀਆਂ। ਹਰ ਇੱਕ ਬੰਦੇ ਨੇ ਉੱਥੇ ਆਪੋ ਆਪਣੇ ਜਿਹੜੇ ਆ ਉਹ ਵਿਚਾਰ ਦਿੱਤੇ। ਮੈਂ ਇੱਕ ਦੋ ਚੀਜ਼ਾਂ ਜਿਹੜੀਆਂ ਉਹ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦਾ। ਜਿਵੇਂ ਕਿ ਹੁਣ ਕੁਝ ਦਿਨ ਪਹਿਲਾਂ ਗਿਆਨੀ ਕੁਲਦੀਪ ਸਿੰਘ ਜੀ ਦੀ, ਗੜਗੱਜ ਹੋਰਾਂ ਦੀ ਨਿਯੁਕਤੀ ਜਿਹੜੀ ਆ ਉਹ ਪਹਿਲਾਂ ਸ਼੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਤੇ ਉਸ ਤੋਂ ਬਾਅਦ ਸ਼ਾਮ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਵਿਖੇ ਕੀਤੀ ਗਈ ਸੀ। ਤੇ ਹੁਣ ਉਹਦੇ ਸਬੰਧ ਦੇ ਵਿੱਚ ਕੁਝ ਕੁ ਧਿਰਾਂ ਵੱਲੋਂ ਇੱਕ ਸਾਂਝਾ ਇਕੱਠ ਰੱਖਿਆ ਗਿਆ, ਜਿਹਦੇ ਵਿੱਚ ਉਹਨਾਂ ਨੇ ਜਥੇਦਾਰਾਂ ਦੀ ਨਿਯੁਕਤੀ ਦੇ ਉੱਪਰ ਜਿਹੜੇ ਆ ਉਹ ਸਵਾਲ ਕੀਤੇ ਆ। ਤੇ ਮੈਂ ਇਸ ਨੂੰ ਇਸ ਤਰ੍ਹਾਂ ਸਮਝਦਾ ਵੀ ਉਹ ਕਰਨੇ ਵੀ ਚਾਹੀਦੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਸਭ ਤੋਂ ਪਹਿਲੀ ਚੀਜ਼ ਇੱਥੇ ਇਹ ਕਰਨ ਵਾਲੀ ਆ ਵੀ ਕੀ ਜਿਹੜੇ ਲੋਕ ਉਸ ਇਕੱਠ ਨੂੰ ਕਰ ਰਹੇ ਆ ਉਹ ਸੁਹਿਰਦ ਆ? ਕੀ ਜਿਹੜੇ ਲੋਕ ਉਸ ਇਕੱਠ ਨੂੰ ਜਿਹੜਾ ਵਾ ਉਹ ਬੁਲਾ ਰਹੇ ਆ, ਉਹਨਾਂ ਨੇ ਅੱਜ ਤੱਕ ਇਸ ਚੀਜ਼ ਦਾ ਕਦੀ ਵਿਰੋਧ ਕੀਤਾ ਹੋਵੇ ਵੀ ਜਿਹੜੇ ਪਹਿਲੇ ਜਥੇਦਾਰ ਆ ਜਿਨ੍ਹਾਂ ਦੀ ਨਿਯੁਕਤੀ ਜਿਹੜੀ ਆ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕੀਤੀ ਗਈ, ਉਹਨਾਂ ਦਾ ਵਿਧੀ ਵਿਧਾਨ ਕੀ ਆ, ਉਹਨਾਂ ਦਾ ਵਿਧੀ ਵਿਧਾਨ ਬਣਨਾ ਚਾਹੀਦਾ? ਕੀ ਉਹਨਾਂ ਨੇ ਕਦੀ ਇਸ ਗੱਲ ਤੇ ਪਹਿਲਾਂ ਵੀ ਪਹਿਰਾ ਦਿੱਤਾ ਸੀ? ਹੁਣ ਇਹ ਇੱਕ ਦੋ ਚੀਜ਼ਾਂ ਜਿਹੜੀਆਂ ਉਹ ਸਾਡੇ ਧਿਆਨ ਵਿੱਚ ਜਿਹੜੀਆਂ ਉਹ ਜ਼ਰੂਰੀ। ਹੁਣ ਅੱਜ ਦੇ ਸਮੇਂ ਦੇ ਵਿੱਚ ਜ਼ਿਆਦਾ ਕਿਉਂ ਹੋ ਰਿਹਾ, ਅੱਜ ਦੇ ਸਮੇਂ ਦੇ ਵਿੱਚ ਇਦਾਂ ਦਾ ਜਿਹੜਾ ਨੈਰੇਟਿਵ ਆ ਉਹ ਕਿਉਂ ਕ੍ਰੀਏਟ ਕੀਤਾ ਜਾ ਰਿਹਾ, ਵੇਖੋ ਜੀ ਵਿਧਾਨ ਬਣਨਾ ਚਾਹੀਦਾ। ਹਾਲਾਂਕਿ ਇਹ ਗੱਲਾਂ ਅਸੀਂ ਬਹੁਤ ਲੰਬਾ ਟਾਈਮ ਪਹਿਲਾਂ ਤੋਂ ਕਹਿੰਦੇ ਆਏ ਆ ਭਾਈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਦੋਂ ਨਿਯੁਕਤ ਕੀਤਾ ਜਾਂਦਾ ਹੈ ਤੇ ਉਹਦਾ ਵਿਧੀ ਵਿਧਾਨ ਜਿਹੜਾ ਉਹ ਬਣਨਾ ਚਾਹੀਦਾ ਹੈ। ਇਹ ਚੀਜ਼ ਅੱਜ ਦੀ ਨਹੀਂ, ਬਹੁਤ ਪੁਰਾਣੀ ਹੈ, ਪਰ ਅੱਜ ਕਿਉਂ ਕੀਤਾ ਜਾ ਰਿਹਾ ਹੈ? ਅੱਜ ਦਾ ਕਰਨ ਦਾ ਕਾਰਨ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਜਿਹੜੇ ਭਾਈ ਕੁਲਦੀਪ ਸਿੰਘ ਨੇ ਉਹ ਇੱਕ ਮਿਸ਼ਨਰੀ ਕਾਲਜ ਤੋਂ ਪੜ੍ਹੇ ਹੋਏ ਨੇ, ਗੁਰਮਤਿ ਦੇ ਇੱਕ ਚੰਗੇ ਬੁਲਾਰੇ ਨੇ ਤੇ ਬੁਲਾਰੇ ਹੋਣ ਦੇ ਨਾਲ ਨਾਲ ਉਹ ਗੁਰਮਤਿ ਦੇ ਪ੍ਰਤੀ ਜਿਹੜੀ ਸਿਧਾਂਤਾਂ ਦੀ ਸੋਝੀ ਰੱਖਦੇ ਨੇ, ਸਿੱਖ ਰਹਿਤ ਮਰਿਆਦਾ ਨੂੰ ਜਿਹੜਾ ਉਹ ਉਹਦੇ ਉੱਪਰ ਚੱਲਣ ਦਾ ਜਿਹੜਾ ਉਹ ਪਹਿਰਾ ਵੀ ਦਿੰਦੇ ਨੇ। ਤੇ ਉਹਨਾਂ ਦਾ ਅੱਜ ਤੱਕ ਤੁਸੀਂ ਪ੍ਰਚਾਰ ਦਾ ਸਾਰਾ ਸਿਲਸਿਲਾ ਵੇਖੋ ਤੇ ਉਹ ਲਗਭਗ ਇਸੇ ਤਰੀਕੇ ਨਾਲ ਆਪਣਾ ਪ੍ਰਚਾਰ ਜਿਹੜਾ ਉਹ ਨਿਭਾਉਂਦੇ ਆਏ ਨੇ। ਪਰ ਜਿਹੜੇ ਲੋਕ ਅੱਜ ਇਸ ਗੱਲ ਦਾ ਰੌਲਾ ਪਾ ਰਹੇ ਆ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਦਾ ਵਿਧਾਨ ਬਣਨਾ ਚਾਹੀਦਾ, ਇਹ ਤਾਂ ਚੀਜ਼ਾਂ ਅੱਜ ਦੀਆਂ ਨਹੀਂ, ਬਹੁਤ ਪਹਿਲਾਂ ਦੀਆਂ ਨੇ। ਕੀ ਜਦੋਂ ਪਹਿਲੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ, ਜਦੋਂ ਉਹਨਾਂ ਨੂੰ ਲਗਾਇਆ ਗਿਆ, ਉਹਨਾਂ ਨੂੰ ਕਿਹੜੇ ਵਿਧੀ ਵਿਧਾਨ ਤਹਿਤ ਲਗਾਇਆ ਗਿਆ?
ਕੀ ਇਸ ਗੱਲ ਦੀ ਭੁੱਲ ਹੈ ਅੱਜ ਤੱਕ ਕਿਸੇ ਨੂੰ? ਗਿਆਨੀ ਰਘਬੀਰ ਸਿੰਘ ਨੂੰ ਕਿਸ ਕਮੇਟੀ ਨੇ ਨਿਯੁਕਤ ਕੀਤਾ ਸੀ? ਗਿਆਨੀ ਰਘਬੀਰ ਸਿੰਘ ਜੀ ਨੂੰ ਕਿਸ ਤਰ੍ਹਾਂ ਨਿਯੁਕਤ ਕੀਤਾ ਸੀ? ਕੀ ਇਸ ਗੱਲ ਦਾ ਨਹੀਂ ਪਤਾ ਕਿਸੇ ਨੂੰ? ਜਦੋਂ ਗਿਆਨੀ ਗੁਰਬਚਨ ਸਿੰਘ ਨੂੰ ਜਥੇਦਾਰੀ ਦੇ ਪਦ ਤੋਂ ਉਤਾਰਿਆ ਗਿਆ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਲੈ ਕੇ ਆਏ, ਕੀ ਇਸ ਗੱਲ ਦਾ ਨਹੀਂ ਕਿਸੇ ਨੂੰ ਪਤਾ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਕਿਵੇਂ ਆਏ ਨੇ, ਕਿਵੇਂ ਕਿਵੇਂ ਆਣ ਕੇ ਉਹ ਜਥੇਦਾਰ ਬਣੇ ਨੇ? ਸੋ ਇਹ ਸਾਰੀਆਂ ਚੀਜ਼ਾਂ ਸਾਨੂੰ ਸਮਝਣ ਦੀ ਲੋੜ ਹੈ। ਤੇ ਮੈਂ ਤੇ ਪਹਿਲਾਂ ਵੀ ਹੈਰਾਨ ਹੋਇਆ ਵੀ ਥੋੜੇ ਦਿਨ ਪਹਿਲਾਂ ਇੱਕ ਪ੍ਰਚਾਰਕ ਸਾਹਿਬਾਨ ਬੰਗਲਾ ਸਾਹਿਬ ਦੀ ਮੰਜੀ ਸਾਹਿਬ ਦੀ ਸਟੇਜ ਤੋਂ ਕਥਾ ਕਰ ਰਹੇ ਨੇ, ਉਹ ਸ਼ਰੇਆਮ ਆਪਣੀ ਕਥਾ ਦੇ ਵਿੱਚ ਸਿੱਖ ਰਹਿਤ ਮਰਿਆਦਾ ਨੂੰ ਚੈਲੰਜ ਕਰ ਰਹੇ ਨੇ, ਸਿੱਖ ਰਹਿਤ ਮਰਿਆਦਾ ਨੂੰ ਚੈਲੰਜ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹ ਸਿੱਖ ਰਹਿਤ ਮਰਿਆਦਾ ਨੂੰ ਇੱਕ ਖਰੜਾ ਦੱਸ ਰਹੇ ਨੇ, ਖਰੜਾ। ਕੀ ਸ਼੍ਰੋਮਣੀ ਕਮੇਟੀ ਨੂੰ ਵੀ ਇਸ ਗੱਲ ਵੱਲ ਧਿਆਨ ਦੇਣ ਦੀ ਨਹੀਂ ਲੋੜ ਵੀ ਜਿਹੜੇ ਪ੍ਰਚਾਰਕ ਸਿੱਖ ਰਹਿਤ ਮਰਿਆਦਾ ਨੂੰ ਭਾਈ ਸਮਰਪਿਤ ਨਹੀਂ, ਉਹਨਾਂ ਨੂੰ ਅਸੀਂ ਇੱਥੇ ਟਾਈਮ ਨਹੀਂ ਦੇਣਾ? ਸ਼੍ਰੋਮਣੀ ਕਮੇਟੀ ਖੁਦ ਸਿੱਖ ਰਹਿਤ ਮਰਿਆਦਾ ਛਾਪ ਰਹੀ ਹੈ, ਸ਼੍ਰੋਮਣੀ ਕਮੇਟੀ ਖੁਦ ਸਿੱਖ ਰਹਿਤ ਮਰਿਆਦਾ ਨੂੰ ਛਾਪ ਕੇ ਵੰਡ ਰਹੀ ਹੈ, ਫਿਰ ਸ਼੍ਰੋਮਣੀ ਕਮੇਟੀ ਸਿੱਖ ਰਹਿਤ ਮਰਿਆਦਾ ਦੇ ਉੱਪਰ ਪਹਿਰਾ ਕਿਉਂ ਨਹੀਂ ਦੇ ਰਹੀ? ਜਿਹੜੇ ਪ੍ਰਚਾਰਕ ਉਹਨਾਂ ਦੀ ਸਟੇਜ ਤੇ ਬਹਿ ਕੇ ਉਸ ਉਹਨਾਂ ਦੀ ਹੀ ਸਿੱਖ ਰਹਿਤ ਮਰਿਆਦਾ ਜਿਹੜੀ ਅਕਾਲ ਤਖਤ ਸਾਹਿਬ ਦੇ ਵੱਲੋਂ ਛਾਪੀ ਜਾਂਦੀ ਹੈ, ਅਕਾਲ ਤਖਤ ਸਾਹਿਬ ਦੇ ਵੱਲੋਂ ਪ੍ਰਵਾਨਿਤ, ਉਸ ਨੂੰ ਖਰੜਾ ਦੱਸ ਰਿਹਾ, ਕਿ ਉਹਨਾਂ ਨੂੰ ਵੀ ਉਸ ਤੇ ਕਾਰਵਾਈ ਨਹੀਂ ਕਰਨੀ ਚਾਹੀਦੀ? ਸੋ ਬੜੇ ਇਦਾਂ ਦੇ ਮਸਲੇ ਨੇ, ਜਦੋਂ ਅਸੀਂ ਸਾਰੇ ਇਸ ਮਸਲੇ ਨੂੰ ਸਮਝੀਏ ਤੇ ਲੜਾਈ ਸਿਰਫ ਹੈਗੀ ਹੈ ਜੀ ਧੜਿਆਂ ਦੀ। ਮੈਂ ਤਾਂ ਇਹਨੂੰ ਇੱਕੋ ਗੱਲ ਇਹਦੇ ਵਿੱਚੋਂ ਸਪਸ਼ਟ ਜਿਹੜੀ ਉਹ ਸਮਝਦਾ ਵੀ ਲੜਾਈ ਇਹਦੇ 'ਚ ਹੈਗੀ ਆ ਧੜਿਆਂ ਦੀ। ਇਹਨਾਂ ਨੂੰ ਇਹ ਲੱਗਾ ਵੀ ਲੈ ਭਈ ਸਾਡੇ ਧੜੇ ਦਾ ਜਥੇਦਾਰ ਨਹੀਂ, ਐਵੇਂ ਕਿਤੇ ਕੋਈ ਨਾ ਕੋਈ ਬਿਆਨ ਜਾਰੀ ਕਰਕੇ ਸਾਡੇ ਵਾਸਤੇ ਭੰਬਲ ਭੂਸਾ ਖੜਾ ਕਰੇਗਾ, ਚਲੋ ਅਸੀਂ ਇੱਕ ਨਵਾਂ ਸ਼ੋਸ਼ਾ ਛੱਡਦੇ ਆਂ ਵੀ ਜਥੇਦਾਰਾਂ ਦਾ ਵਿਧਾਨ ਬਣਨਾ ਚਾਹੀਦਾ। ਪਹਿਲੇ ਜਥੇਦਾਰਾਂ ਦੀ ਜਦੋਂ ਨਿਯੁਕਤੀ ਹੋਈ, ਜਦੋਂ ਤੁਸੀਂ ਉਹਨਾਂ ਨੂੰ ਉੱਥੇ ਪੱਗ ਦੇ ਕੇ ਆਉਂਦੇ ਰਹੇ, ਜਦੋਂ ਤੁਸੀਂ ਉਹਨਾਂ ਨੂੰ ਦਸਤਾਰ ਭੇਟ ਕੀਤੀ, ਉਦੋਂ ਕਿਹੜੀ ਨਿਯੁਕਤੀ ਦੇ ਤਹਿਤ ਕੀਤੀ ਸੀ? ਉਦੋਂ ਉਦੋਂ ਨਿਯੁਕਤੀ ਦਾ ਰੌਲਾ ਅੱਜ ਤੱਕ ਕਿਉਂ ਨਹੀਂ ਪਾਇਆ ਗਿਆ? ਜਦੋਂ ਜਥੇਦਾਰ ਸਾਹਿਬ ਕੋਈ ਆਪਣੇ ਪਦ ਦੇ ਉੱਪਰ ਪਹੁੰਚਦਾ ਹੈ ਤੇ ਸਭ ਤੋਂ ਪਹਿਲਾਂ ਜਾ ਕੇ ਤੁਹਾਡੀਆਂ ਚੌਕੀਆਂ ਭਰਦਾ, ਉਦੋਂ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਆਖਿਆ ਭਈ ਤੁਸੀਂ ਕਿਹੜੇ ਵਿਧਾਨ ਦੇ ਤਹਿਤ ਜਥੇਦਾਰ ਲੱਗੇ ਹੋ, ਕਿਹੜਾ ਵਿਧਾਨ ਹੈ ਜਿਹੜਾ ਤੁਹਾਨੂੰ ਜਥੇਦਾਰੀ ਦੇ ਪਦ ਵਾਸਤੇ ਸਥਾਪਿਤ ਕਰਦਾ ਹੈ? ਇਹ ਅੱਜ ਹੀ ਰੌਲਾ ਕਿਉਂ ਜ਼ਿਆਦਾ ਪਾਇਆ ਜਾ ਰਿਹਾ ਹੈ? ਇਹ ਗਿਆਨੀ ਕੁਲਦੀਪ ਸਿੰਘ ਦੇ ਬਾਰੇ ਰੌਲਾ ਜ਼ਿਆਦਾ ਕਿਉਂ ਪਾਇਆ ਜਾ ਰਿਹਾ ਹੈ? ਇਸੇ ਕਰਕੇ ਰੌਲਾ ਜ਼ਿਆਦਾ ਪਾਇਆ ਜਾ ਰਿਹਾ ਹੈ ਕਿਉਂਕਿ ਇਹ ਕੁਝ ਬੰਦੇ ਜਿਹੜੇ ਨੇ ਇਹ ਸਿਰਫ ਪੰਥ ਦੇ ਵਿੱਚ ਆਪਣੀ ਮਨਵਾਉਣਾ ਚਾਹੁੰਦੇ ਨੇ। ਸਿਰਫ ਸਿਰਫ ਜਦੋਂ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਗਾਇਬ ਹੋਏ, ਉਦੋਂ ਇਹ ਸਾਰੇ ਕਿੱਥੇ ਸਨ? ਜਦੋਂ ਪੰਜਾਬ ਦੇ ਵਿੱਚ ਹਰ ਗਲੀ ਤੇ, ਹਰ ਮੋੜ ਤੇ, ਹਰ ਪਿੰਡ ਦੇ ਵਿੱਚ ਧਰਨੇ ਲੱਗੇ, ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ ਦੇ ਵਿੱਚ ਰੋਲਿਆ ਗਿਆ ਬਰਗਾੜੀ ਦੇ ਵਿੱਚ, ਉਦੋਂ ਇਹ ਸਾਰਾ ਪੰਥ ਕਿੱਥੇ ਸੀ? ਉਦੋਂ ਕਿਉਂ ਨਹੀਂ ਇਕੱਠਾ ਹੋਇਆ? ਮਤਲਬ ਸਵਾਲ ਤਾਂ ਫਿਰ ਇਹੀ ਨੇ ਨਾ, ਉਦੋਂ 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 ਪੰਥ ਕਿੱਥੇ ਗਿਆ ਸੀ?
ਉਦੋਂ ਅਸੀਂ ਕਿਉਂ ਨਾ ਸਾਰਿਆਂ ਨੂੰ ਇਕੱਠੇ ਕਰਕੇ ਇਹ ਗੱਲ ਆਖੀ, ਭਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਆਓ ਸਾਰੇ ਇਕੱਠੇ ਹੋ ਕੇ ਆਪਾਂ ਸਰਕਾਰਾਂ ਦਾ ਵਿਰੋਧ ਕਰੀਏ। ਇਹ ਬੜਾ ਵੱਡਾ ਦੁਖਾਂਤ ਹੈ। ਪੰਜਾਬ ਦੀ ਧਰਤੀ ਦੇ ਉੱਤੇ ਸਭ ਤੋਂ ਵੱਧ ਸਿੱਖਾਂ ਦੀ ਗਿਣਤੀ ਹੈ ਤੇ ਪੰਜਾਬ ਤੋਂ ਬਾਹਰ ਤੁਸੀਂ ਕਿਸੇ ਵੀ ਸਟੇਟ ਵਿੱਚ ਵੇਖੋ ਤੇ ਗੁਰਦੁਆਰੇ ਨੂੰ ਕਦੀ ਤਾਲੇ ਨਹੀਂ ਲੱਗੇ ਹੁੰਦੇ, ਤੇ ਪੰਜਾਬ ਦੇ ਵਿੱਚ ਨੱਬੇ ਪਰਸੈਂਟ ਉਹ ਗੁਰਦੁਆਰੇ ਨੇ ਜਿਨ੍ਹਾਂ ਨੂੰ ਦਿਨ ਦੇ ਵਿੱਚ ਪਿੰਡਾਂ ਦੇ ਵਿੱਚ ਤਾਲੇ ਲੱਗੇ ਹੋਏ ਨੇ। ਇਸ ਚੀਜ਼ ਦਾ ਜ਼ਿੰਮੇਵਾਰ ਕੌਣ ਹੈ? ਪੰਜਾਬ ਤੋਂ ਬਾਹਰ ਗੁਰਦੁਆਰਿਆਂ ਨੂੰ ਤਾਲੇ ਨਹੀਂ ਲੱਗਦੇ, ਸਾਰਾ ਦਿਨ ਗੁਰਦੁਆਰੇ ਖੁੱਲੇ ਨੇ, ਕੋਈ ਮਰਜ਼ੀ ਆਵੇ ਮੱਥਾ ਟੇਕੇ ਦਰਸ਼ਨ ਕਰੇ, ਕੋਈ ਮਰਜ਼ੀ ਆਵੇ। ਪਰ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਅੱਜ ਗੁਰਦੁਆਰਿਆਂ ਨੂੰ ਤਾਲੇ ਲੱਗ ਚੁੱਕੇ ਨੇ। ਤੇ ਜਦੋਂ ਇਸ ਚੀਜ਼ ਦੀ ਭੂਮਿਕਾ ਬੰਨੀ ਜਾ ਰਹੀ ਸੀ ਉਦੋਂ ਅਸੀਂ ਕਿੱਥੇ ਸੀ? ਸਿਰਫ ਤਾਂ ਸਿਰਫ ਸਾਧ ਸੰਗਤ ਇਹ ਨਾ ਧੜਿਆਂ ਦੀ ਲੜਾਈ ਆ, ਤੇ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚੋਂ ਜਿਹੜਾ ਉਹ ਬਾਹਰ ਆਣ ਕੇ ਇੱਕ ਪੰਥ ਦੇ ਪ੍ਰਤੀ ਗੱਲ ਕਰਨੀ ਚਾਹੀਦੀ ਆ। ਸਾਨੂੰ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੰਨਣਾ ਚਾਹੀਦਾ। ਪਹਿਲਾਂ ਵੀ ਜਥੇਦਾਰਾਂ ਦੀ ਨਿਯੁਕਤੀ ਹੋਈ, ਕਦੀ ਇੰਨੇ ਸਵਾਲ ਨਹੀਂ ਹੋਏ, ਅੱਜ ਕਿਉਂ ਜ਼ਿਆਦਾ ਸਵਾਲ ਕੀਤੇ ਜਾ ਰਹੇ ਨੇ? ਹੁਣ ਗਿਆਨੀ ਟੇਕ ਸਿੰਘ ਧਨੌਲਾ ਵੀ ਦਮਦਮਾ ਸਾਹਿਬ ਦੇ ਜਥੇਦਾਰ ਜਿਹੜੇ ਆ ਉਹ ਬਣਾਏ ਗਏ। ਤੁਸੀਂ ਸੋਸ਼ਲ ਮੀਡੀਆ ਤੇ ਉਹਨਾਂ ਦਾ ਪੁਰਾਣਾ ਰਿਕਾਰਡ ਚੈੱਕ ਕਰ ਹੀ ਸਕਦੇ ਹੋ ਵੀ ਉਹਨਾਂ ਦਾ ਕਿੱਦਾਂ ਦਾ ਰਿਕਾਰਡ ਸੀ ਸੋਸ਼ਲ ਮੀਡੀਆ ਦੇ ਉੱਤੇ, ਤੇ ਜਾਂ ਉਹਨਾਂ ਨੇ ਕੀ ਕੀਤਾ। ਮੈਨੂੰ ਨਹੀਂ ਲੱਗਦਾ ਕਿਸੇ ਬੰਦੇ ਨੇ ਉਹਨਾਂ ਦੇ ਖਿਲਾਫ ਵੀ ਕੋਈ ਪੰਥਕ ਇਕੱਠ ਕੀਤਾ ਹੋਵੇ ਵੀ ਭਈ ਉਹਨਾਂ ਨੂੰ ਜਥੇਦਾਰ ਕਿਉਂ ਲਾਇਆ ਗਿਆ। ਗਿਆਨੀ ਕੁਲਦੀਪ ਸਿੰਘ ਦੀ ਇੰਨੀ ਵਿਰੋਧਤਾ ਕਿਉਂ ਕੀਤੀ ਜਾ ਰਹੀ ਹੈ? ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਉਤਾਰਿਆ ਗਿਆ, ਠੀਕ ਹੈ ਉਹਨਾਂ ਨੂੰ ਗਲਤ ਉਤਾਰਿਆ ਗਿਆ, ਪਰ ਜਦੋਂ ਉਹਨਾਂ ਨੂੰ ਜਥੇਦਾਰੀ ਤੇ ਨਿਯੁਕਤ ਕੀਤਾ ਗਿਆ ਕਿਸੇ ਨੇ ਪੁੱਛਿਆ ਭਾਈ ਤੁਸੀਂ ਕਿਸ ਵਿਧਾਨ ਦੇ ਤਹਿਤ ਜਥੇਦਾਰੀ ਤੇ ਆਏ ਹੋ? ਸੋ ਇਹ ਸਾਰੀਆਂ ਚੀਜ਼ਾਂ ਸਾਨੂੰ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਨੇ। ਜਿਹੜੇ ਅੱਜ ਵੱਡੇ ਵੱਡੇ ਇਕੱਠ ਸੱਦੇ ਜਾ ਰਹੇ ਨੇ, ਉਹਨਾਂ ਦਾ ਹੋਕਾ ਦਿੱਤਾ ਜਾ ਰਿਹਾ, ਇਹ ਇੱਕ ਡਰ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਇੱਕ ਧਿਰ ਦਾ ਦਬਦਬਾ ਜਿਹੜਾ ਹੈ ਉਹਨੂੰ ਮੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਸਾਨੂੰ ਸਾਰਿਆਂ ਨੂੰ ਇਸ ਚੀਜ਼ ਤੋਂ ਬਚਣਾ ਚਾਹੀਦਾ, ਸਾਨੂੰ ਸਾਰਿਆਂ ਨੂੰ ਇਸ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ। ਤੇ ਸਭ ਤੋਂ ਪਹਿਲਾਂ ਸਿੱਖ ਰਹਿਤ ਮਰਿਆਦਾ ਤੇ ਗੁਰੂ ਗ੍ਰੰਥ ਸਾਹਿਬ, ਇਹਨਾਂ ਨੂੰ ਆਦਰਸ਼ ਮੰਨ ਕੇ ਸਿੱਖ ਰਹਿਤ ਮਰਿਆਦਾ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਪ੍ਰਵਾਨਿਤ ਆ, ਇਹਦੇ ਉੱਪਰ ਡਟ ਕੇ ਪਹਿਰਾ ਦੇਣਾ ਚਾਹੀਦਾ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਣਾ ਚਾਹੀਦਾ ਤੇ ਜਿਹੜਾ ਮਾਹੌਲ ਅੱਜ ਕ੍ਰੀਏਟ ਕੀਤਾ ਜਾ ਰਿਹਾ ਸਾਨੂੰ ਇਸ ਤੋਂ ਬਚ ਕੇ ਰਹਿਣਾ ਚਾਹੀਦਾ। ਤੇ ਮੈਂ ਤਾਂ ਕਹਿੰਦਾ ਗਿਆਨੀ ਕੁਲਦੀਪ ਸਿੰਘ ਹੋਣੀ ਵੀ ਜੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਚੰਗੇ ਫੈਸਲੇ ਕਰ ਦੇਣ ਤੇ ਉਹਨਾਂ ਨੂੰ ਵੀ ਮੁਬਾਰਕ। ਜੇ ਗਿਆਨੀ ਜੀ ਹੋਣਾਂ ਨੂੰ ਇਹ ਪਦਵੀ ਮਿਲੀ ਹੈ, ਜੇ ਗਿਆਨੀ ਜੀ ਹੋਣਾਂ ਨੂੰ ਇਹ ਅਹੁਦਾ ਮਿਲਿਆ, ਤੇ ਛੱਡ ਕੇ ਜਾਣ ਤੋਂ ਬਾਅਦ ਕੋਈ ਫਾਇਦਾ ਨਹੀਂ, ਕਿਉਂਕਿ ਇਸ ਚੀਜ਼ ਦਾ ਤਾਂ ਪੱਕਾ ਹੀ ਹੈ ਵੀ ਜਦੋਂ ਅਸੀਂ ਛੱਡ ਕੇ ਜਾਂਦੇ ਹਾਂ ਉਦੋਂ ਵੱਧ ਬੋਲਿਆ ਜਾਂਦਾ, ਜਦੋਂ ਬੰਦਾ ਅਹੁਦੇ ਤੇ ਹੁੰਦਾ ਉਦੋਂ ਬੋਲਿਆ ਨਹੀਂ ਜਾਂਦਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਗਿਆਨੀ ਜੀ ਨੂੰ ਵੀ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਨੇ। ਸੋ ਇੰਨੀਆਂ ਕੁ ਬੇਨਤੀਆਂ ਮੈਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਨੀਆਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।